ਉਹ ਕਹਿੰਦੇ ਜਿਹਦੇ ਕੋਲ ਅਸੀਂ ਰਹਿੰਦੇ ਹਾਂ ਨਾ, ਉਹ ਰਾਤ ਨੂੰ ਬੰਦੇ ਸੱਦ ਲੈਂਦਾ ਤੇ ਫਿਰ ਸਾਨੂੰ ਗਿਣਤੀ ਵੀ ਨਹੀਂ ਰਹਿੰਦੀ ਵੀ ਕਿੰਨੇ ਕੁ ਸਾਡੇ ਨਾਲ ਸੌਂ ਗਏ। ਇਹ malaysia ਦੇ ਹਾਲ ਨੇ ਬਾਈ।
ਉਹਨਾਂ ਨੇ ਆਪ ਬੀਤੀ ਦੱਸੀ ਤੁਹਾਨੂੰ?
ਬਾਈ ਹੁਣ ਮੈਂ ਕੈਮਰੇ ਅੱਗੇ ਕੀ ਦੱਸਾਂ, ਬਹੁਤ ਮਾੜਾ ਹਾਲ ਸੀ ਬਾਈ। ਮੈਨੂੰ ਦੋ ਕੁੜੀਆਂ ਟੱਕਰੀਆਂ ਉੱਥੇ, ਤੇ ਤੁਸੀਂ ਯਕੀਨ ਕਰਿਓ ਮੇਰੀ ਜੇਬ ਦੇ ਵਿੱਚ 100 ਰਿੰਗੜ ਸੀਗਾ, ਮੈਂ 50 ਇੱਕ ਨੂੰ ਦੇ ਤੇ 50 ਇੱਕ ਨੂੰ ਦੇ ਤੇ। ਮੈਂ ਕਿਹਾ ਭੈਣੇ ਮੇਰੇ ਕੋਲ ਇੰਨੇ ਕੁ ਨੇ। ਤੇ ਪਤਾ ਨਹੀਂ ਇੱਕ ਨਹੀਂ ਕਈ ਕਈ ਮੁੰਡਿਆਂ ਨਾਲ ਆਪਣੇ ਆਪਦੇ ਬੰਦੇ ਕਰ ਰਹੇ ਨੇ ਯਾਰ। ਬਾਹਰ ਤਾਂ ਬਈ ਛੋਟੀ ਕੰਟਰੀਆਂ 'ਚ ਨਾ ਭੇਜੋ, ਜੇ ਭੇਜੋ ਤਾਂ ਪੂਰੇ ਪੱਕੇ ਪੈਰੀ ਭੇਜੋ, ਤੁਹਾਨੂੰ ਪਤਾ ਹੋਵੇ ਸਾਡੀ ਕੁੜੀ ਕੀ ਕਰ ਰਹੀ ਆ। ਕੁੜੀ ਨੂੰ ਜਦੋਂ ਵੀਡੀਓ ਕਾਲ ਕਰੋ ਉਹਨੂੰ ਬਿਪਤਾ ਨਾ ਪੈ ਜੇ ਮੈਂ ਹੁਣ ਦੱਸਾਂ ਕੀ, ਉਹ ਖੁਸ਼ੀ-ਖੁਸ਼ੀ ਲਾਵੇ ਵੀ ਲੈ ਬਾਪੂ ਮੈਂ ਤਾਂ ਬਹੁਤ ਖੁਸ਼ੀ ਆ। ਇੱਕ ਭੇਡ ਚਾਲ ਇਹੋ ਜਿਹੀ ਬਣੀ ਹੋਈ ਆ ਵੀ ਯਾਰ ਉਹ ਤਾਂ ਬਾਹਰ ਗਿਆ, ਉਹਨੇ ਤਾਂ ਟੈਂਕੀ ਤੇ ਜਹਾਜ਼ ਬਿਠਾ ਲਿਆ, ਆਪਾਂ ਘੱਟੋ ਘੱਟ ਇੱਲਕਾਂ ਤਾਂ ਭਾਈਏ। 100 ਚੋਂ 90, ਮਤਲਬ ਜੇ 100 ਪਰਿਵਾਰ ਆ ਨਾ, 100 ਕੁੜੀਆਂ ਗਈਆਂ ਨੇ, 90 ਦਾ ਬਈ ਉੱਥੇ ਸ਼ੋਸ਼ਣ ਹੀ ਹੁੰਦਾ। ਦੁਬਈ ਦੀ ਗੱਲ ਕਰੋ, ਸ਼ੇਖ ਉਹਨਾਂ ਨਾਲ ਇੰਨਾ ਕੁ ਸ਼ੋਸ਼ਣ ਕਰਦੇ ਨੇ ਵੀ ਰਹਿ ਰੱਬ ਦਾ ਨਾਂ। ਤੇ ਇੱਧਰਲੇ ਪਾਸੇ ਕੁੜੀਆਂ ਵਿਚਾਰੀਆਂ ਬਈ ਕਿਰਾਏ ਪਿੱਛੇ ਮੁੰਡਿਆਂ ਨਾਲ ਗ੍ਰਸਤ ਕਰ ਰਹੀਆਂ ਨੇ ਵੀ ਸਾਡਾ ਕਿਰਾਇਆ ਬਚ ਜੇ। ਇਹ ਥੋੜ੍ਹੀ ਵੀ ਪੰਜਾਬੀ ਆ ਤੇ ਚਲੋ ਚੁੰਨੀ ਦੇ ਕੇ ਭੈਣ ਬਣਾ ਲਈਏ ਵੀ ਕੋਈ ਗੱਲ ਨਹੀਂ ਯਾਰ ਆਪਾਂ ਪੈਸੇ ਇਕੱਠੇ ਕਰੀਏ ਤੇ ਆਪਾਂ ਭੇਜ ਦਈਏ। ਉੱਥੇ ਕਿਸੇ ਕੋਲ ਇੰਨਾ ਹੈ ਹੀ ਨਹੀਂ। ਅਗਲਾ ਯਾਰ ਅੱਜ ਕੱਲ੍ਹ ਜਿਵੇਂ ਕਹਿ ਦਈਏ ਕਲਯੁੱਗ ਆ ਬਾਈ, ਹਰੇਕ ਹੀ ਫਾਇਦਾ ਚੱਕਦਾ, ਕੁੜੀਆਂ ਦਾ ਉੱਥੇ ਫਾਇਦਾ ਚੱਕਿਆ ਜਾਂਦਾ, ਪਤਾ ਨਹੀਂ ਕਿਹੜੇ ਮੂੰਹ ਨਾਲ ਘਰ ਦੇ ਭੇਜ ਦਿੰਦੇ। ਅਗਲੇ ਕਹਿੰਦੇ ਨੇ ਵੀ ਮੁੰਡਾ ਤਾਂ ਸ਼ਾਇਦ ਸਾਨੂੰ ਧੋਖਾ ਦੇ ਜੇ, ਕੁੜੀਆਂ ਦੇ ਉੱਤੇ ਮਾਂ ਪਿਓ ਨੂੰ ਵੱਧ ਵਿਸ਼ਵਾਸ ਹੁੰਦਾ ਬਾਈ। ਆਪਣੇ ਇਹ ਚੀਜ਼ ਸਮਝਦੇ ਨਹੀਂ, ਆਪਣੀਆਂ ਕੁੜੀਆਂ ਸੋਚਦੀਆਂ ਨੇ ਵੀ ਖਣੀ ਮਾਂ ਪਿਓ ਸਾਡੇ ਨਾਲ ਜ਼ਿਆਦਾ ਧੱਕਾ ਜਿਹਾ ਕਰਦਾ, ਮੁੰਡਿਆਂ ਨੂੰ ਤਾਂ ਕੁਛ ਕਹਿੰਦਾ ਨਹੀਂ।
ਆਪਾਂ ਨਾ ਬੜਾ ਸੌਖਾ ਕਹਿ ਦਿੰਦੇ ਕਿ ਮੈਂ ਆਪਣੀ ਧੀ, ਆਪਣੀ ਕੁੜੀ malaysia ਭੇਜਤੀ, ਦੁਬਈ ਭੇਜਤੀ, ਫਲਾਣੀ ਜਗ੍ਹਾ ਭੇਜਤੀ। ਬਾਈ ਠੀਕ ਹੈ, ਐਵੇਂ ਕੁੜੀਆਂ ਨੂੰ ਭੇਜਣਾ ਯਾਰ ਸੌਖਾ ਆ?
ਵੀਰੇ ਕਦੇ ਨਾ ਉਹਨਾਂ ਕੁੜੀਆਂ ਨੂੰ ਪੁੱਛ ਕੇ ਵੇਖਿਓ ਕਿ ਭੈਣੇ ਕਿਵੇਂ ਤੁਹਾਡੇ 'ਤੇ ਬੀਤਦੀ ਹੈ। ਦੁਬਈ ਦੀ ਗੱਲ ਕਰੋ, ਸ਼ੇਖ ਉਹਨਾਂ ਨਾਲ ਇੰਨਾ ਕੁ ਸ਼ੋਸ਼ਣ ਕਰਦੇ ਨੇ ਵੀ ਰਹਿ ਰੱਬ ਦਾ ਨਾਂ। ਤੇ ਇੱਧਰਲੇ ਪਾਸੇ ਕੁੜੀਆਂ ਵਿਚਾਰੀਆਂ ਬਈ ਕਿਰਾਏ ਪਿੱਛੇ ਮੁੰਡਿਆਂ ਨਾਲ ਗ੍ਰਸਤ ਕਰ ਰਹੀਆਂ ਨੇ ਵੀ ਸਾਡਾ ਕਿਰਾਇਆ ਬਚ ਜੇ। ਤੇ ਪਤਾ ਨਹੀਂ ਇੱਕ ਨਹੀਂ ਕਈ ਕਈ ਮੁੰਡਿਆਂ ਨਾਲ ਆਪਣੇ ਆਪਦੇ ਬੰਦੇ ਕਰ ਰਹੇ ਨੇ ਯਾਰ। ਇਹ ਥੋੜ੍ਹੀ ਵੀ ਪੰਜਾਬੀ ਆ ਤੇ ਚਲੋ ਚੁੰਨੀ ਦੇ ਕੇ ਭੈਣ ਬਣਾ ਲਈਏ ਵੀ ਕੋਈ ਗੱਲ ਨਹੀਂ ਯਾਰ ਆਪਾਂ ਪੈਸੇ ਇਕੱਠੇ ਕਰੀਏ ਤੇ ਆਪਾਂ ਭੇਜ ਦਈਏ। ਉੱਥੇ ਕਿਸੇ ਕੋਲ ਇੰਨਾ ਹੈ ਹੀ ਨਹੀਂ। ਅਗਲਾ ਯਾਰ ਅੱਜ ਕੱਲ੍ਹ ਜਿਵੇਂ ਕਹਿ ਦਈਏ ਕਲਯੁੱਗ ਆ ਬਾਈ, ਹਰੇਕ ਹੀ ਫਾਇਦਾ ਚੱਕਦਾ, ਕੁੜੀਆਂ ਦਾ ਉੱਥੇ ਫਾਇਦਾ ਚੱਕਿਆ ਜਾਂਦਾ, ਪਤਾ ਨਹੀਂ ਕਿਹੜੇ ਮੂੰਹ ਨਾਲ ਘਰ ਦੇ ਭੇਜ ਦਿੰਦੇ। ਹਾਂ ਭੇਜੋ ਕੋਈ ਰਿਸ਼ਤੇਦਾਰ ਵਧੀਆ, ਮੈਂ ਤਾਂ ਬਈ 100 ਚੋਂ 90, ਮਤਲਬ ਜੇ 100 ਪਰਿਵਾਰ ਆ ਨਾ, 100 ਕੁੜੀਆਂ ਗਈਆਂ ਨੇ, 90 ਦਾ ਬਈ ਉੱਥੇ ਸ਼ੋਸ਼ਣ ਹੀ ਹੁੰਦਾ। ਕੋਈ 10 ਹੋਣਗੀਆਂ ਵੀ ਜਿਹੜੀਆਂ ਹਾਂ ਆਪਦੇ ਪਰਿਵਾਰ ਦੇ ਵਿੱਚ ਜਾਂ ਆਪਦੇ ਘਰ ਵਾਲੇ ਦੇ ਨਾਲ ਜਾਂ ਵਧੀਆ ਸਿਸਟਮ ਦੇ ਵਿੱਚ ਨੇ, 90 ਕੁੜੀਆਂ ਦਾ ਬਈ ਉੱਥੇ ਸ਼ੋਸ਼ਣ ਹੀ ਹੋ ਰਿਹਾ।
ਫਿਰ ਅਜਿਹਾ ਕਿਹੜਾ ਲਾਲਚ ਹੈ ਯਾਰ ਕਿ ਮਾਂ-ਬਾਪ ਉਹਨਾਂ ਨੂੰ ਬਾਹਰ ਭੇਜ ਦਿੰਦੇ ਨੇ? ਨਹੀਂ ਭੇਜਣਾ ਚਾਹੀਦਾ ਮੈਨੂੰ ਲੱਗਦਾ।
ਅਗਲੇ ਕਹਿੰਦੇ ਨੇ ਵੀ ਮੁੰਡਾ ਤਾਂ ਸ਼ਾਇਦ ਸਾਨੂੰ ਧੋਖਾ ਦੇ ਜੇ, ਕੁੜੀਆਂ ਦੇ ਉੱਤੇ ਮਾਂ ਪਿਓ ਨੂੰ ਵੱਧ ਵਿਸ਼ਵਾਸ ਹੁੰਦਾ ਬਾਈ। ਆਪਣੇ ਇਹ ਚੀਜ਼ ਸਮਝਦੇ ਨਹੀਂ, ਆਪਣੀਆਂ ਕੁੜੀਆਂ ਸੋਚਦੀਆਂ ਨੇ ਵੀ ਖਣੀ ਮਾਂ ਪਿਓ ਸਾਡੇ ਨਾਲ ਜ਼ਿਆਦਾ ਧੱਕਾ ਜਿਹਾ ਕਰਦਾ, ਮੁੰਡਿਆਂ ਨੂੰ ਤਾਂ ਕੁਛ ਕਹਿੰਦਾ ਨਹੀਂ।
ਫਿਰ ਬਾਈ ਜਿਵੇਂ ਤੁਸੀਂ ਗੱਲਾਂ ਦੱਸ ਰਹੇ ਹੋ, ਪਹਿਲਾਂ ਵੀ ਕਈ ਗੱਲਾਂ ਐਵੇਂ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਫਿਰ ਲੋਕ ਸਮਝ ਕਿਉਂ ਨਹੀਂ ਪਾਉਂਦੇ ਯਾਰ ਇਹ ਚੀਜ਼ਾਂ, ਫਿਰ ਵੀ ਭੇਜਦੇ ਨੇ ਉਹ?
ਭੇਡ ਚਾਲ ਜਲਦੀ ਅਮੀਰ ਹੋਣ ਦੀ। ਮੈਂ ਉਹਨਾਂ ਦੀ ਨਹੀਂ ਗੱਲ ਕਰਦਾ, ਮੈਂ ਆਪਦੀ ਵੀ ਗੱਲ ਕਰਦਾ। ਮੈਨੂੰ ਵੀ ਐਂ ਸੀ ਵੀ ਹਾਂ ਬਾਹਰ ਜਾ ਕੇ ਹੀ ਨਜ਼ਾਰਾ ਆਉਣਾ ਯਾਰ, ਬਾਹਰ ਜਾ ਕੇ ਗਰੀਬੀ ਚੱਕੀ ਜਾਣੀ, ਇੱਥੋਂ ਅਸੀਂ ਕਿਵੇਂ ਚੱਕ ਲਾਂਗੇ। ਪਰ ਇਹ ਦਿਮਾਗ ਨਹੀਂ ਲਾਉਂਦੇ ਵੀ ਮਾਂ ਪਿਓ ਜਿਹੜਾ ਸਾਡੇ 'ਤੇ, ਮੇਰੇ 'ਤੇ ਹੁਣ 1.5 ਲੱਖ ਜਾਣ, 1.5 ਲੱਖ ਆਉਣ, 3-4 ਲੱਖ ਰੁਪਈਆ ਲੱਗਿਆ ਬਾਈ। ਉਹ ਮਾਂ ਪਿਓ ਨੇ ਕਿੱਥੋਂ ਲਾਇਆ? ਇੱਥੋਂ ਕਮਾ ਕੇ ਹੀ ਲਾਇਆ। ਕੋਈ ਠੱਗੀ ਨਹੀਂ ਕਿਸੇ ਨਾਲ ਮਾਰੀ, ਕੋਈ ਕੁਛ ਨਹੀਂ। ਮੇਰੇ ਫਾਦਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਠੀਕ ਹੈ ਜੀ। ਕੋਈ ਠੱਗੀ ਨਹੀਂ ਕਿਸੇ ਨੇ ਮਾਰੀ, ਕੋਈ ਕੁਛ ਨਹੀਂ। ਆਪਦੀ ਜ਼ਮੀਨ ਗਹਿਣੇ ਕਰਕੇ ਅਸੀਂ ਪਹਿਲਾਂ ਬਾਹਰਲਾ ਤੋਰਿਆ, ਉਦੋਂ ਬਾਅਦ ਆਪਦਾ ਘਰ ਗਹਿਣੇ ਕਰਕੇ ਵੀ ਮੈਨੂੰ ਤੋਰਿਆ। ਉਹ ਬਸ ਜਿਹੜੀਆਂ ਉਹ ਚੀਜ਼ਾਂ ਸੀ ਵੀ ਯਾਰ ਬਾਪੂ ਦੀ ਜ਼ਮੀਨ ਗਹਿਣੇ ਪਈ ਆਪਾਂ ਛਡਾਉਣੀ ਛਡਾਉਣੀ ਆ ਬਸ ਬਈ। ਹੁਣ ਕਈਆਂ ਦੇ ਵਿਚਾਰਿਆਂ ਦੇ ਮੁੰਡਾ ਹੁੰਦਾ ਹੀ ਨਹੀਂ, ਕੁੜੀਆਂ ਹੀ ਹੁੰਦੀਆਂ ਨੇ, ਉਹ ਫਿਰ ਕੁੜੀਆਂ ਤੋਰ ਦਿੰਦੇ ਨੇ ਬਈ, ਕੀ ਕਰਨ ਮਾਂ ਪਿਓ। ਇੱਕ ਭੇਡ ਚਾਲ ਹੀ ਇਹੋ ਜਿਹੀ ਬਣੀ ਹੋਈ ਆ ਵੀ ਯਾਰ ਉਹ ਤਾਂ ਬਾਹਰ ਗਿਆ, ਉਹਨੇ ਤਾਂ ਟੈਂਕੀ 'ਤੇ ਜਹਾਜ਼ ਬਿਠਾ ਲਿਆ, ਆਪਾਂ ਘੱਟੋ ਘੱਟ ਇੱਲਕਾਂ ਤਾਂ ਭਾਈਏ। ਬਸ ਇਸੇ ਚੱਕਰ 'ਚ ਹੀ ਬਾਈ ਲੋਕੀ ਭੇਜੀ ਜਾ ਰਹੇ ਨੇ। ਹੋਰ ਲੋਕਾਂ ਵਿਚਾਰਿਆਂ ਨੂੰ ਹੁਣ ਕੀ ਕਹਿ ਸਕਦੇ ਹਾਂ। ਅਗਲਾ ਕਹਿੰਦਾ ਮਰਦਾ ਅੱਕ ਨਾ ਚੱਬਦਾ ਕੀ ਕਰਦਾ। ਇੱਥੇ ਤੁਸੀਂ ਦੱਸ ਦਿਓ, ਕੁੜੀਆਂ ਹੁਣ ਜੇ ਪੰਜਾਬ 'ਚ ਕੰਮ ਕਰਦੀਆਂ ਨੇ, ਕਿੰਨੇ ਆਪਣੇ ਕੋਲ ਰੋਜ਼ ਮੁੱਦੇ ਆਉਂਦੇ ਨੇ, ਯਾਰ ਆਹ ਫਲਾਨੀ ਕੁੜੀ ਨਾਲ ਫਲਾਨਾ ਬੰਦਾ ਆਹ ਕਰ ਗਿਆ, ਹੈ ਨਾ। ਕੋਈ ਹਾਈ ਪ੍ਰੋਫਾਈਲ ਹੁੰਦੇ ਨੇ, ਕੋਈ ਲੋ ਪ੍ਰੋਫਾਈਲ ਹੁੰਦੇ ਨੇ, ਪਰ ਯਾਰ ਕੁੜੀਆਂ ਦਾ ਤਾਂ ਹਰੇਕ ਥਾਂ ਫਾਇਦਾ ਚੱਕਿਆ ਜਾ ਰਿਹਾ। ਇਹ ਤਾਂ ਕੁੜੀਆਂ ਨੂੰ ਆਪਦੇ ਆਪ 'ਤੇ ਸਟੈਂਡ ਹੋਣਾ ਪੈਣਾ ਵੀ ਅਸੀਂ ਕਰਨਾ ਕੀ ਆ, ਪੜ੍ਹ ਲਿਖ ਕੇ ਅਫਸਰ ਬਣਨਾ, ਕਿਉਂਕਿ ਕੁੜੀਆਂ ਦੇ ਵਿੱਚ ਪੜ੍ਹਾਈ ਦੀ ਸ਼ਮਤਾ ਮੁੰਡੇ ਨਾਲੋਂ ਜ਼ਿਆਦਾ ਹੁੰਦੀ ਆ। ਆਪਾਂ ਰੇਟ ਦੇਖਦੇ ਹਾਂ ਪੰਜਾਬ ਦਾ ਰਿਜ਼ਲਟ ਕੱਢ ਕੇ, ਕੁੜੀਆਂ ਮੁੰਡਿਆਂ ਨਾਲੋਂ ਵੱਧ ਪਰਸੈਂਟ 'ਤੇ ਪਾਸ ਹੁੰਦੀਆਂ ਨੇ। ਹਮੇਸ਼ਾ ਨੰਬਰ 1 ਦੇ ਉੱਤੇ ਕੱਢ ਕੇ ਵੇਖ ਲਓ, ਮੁੰਡਾ ਵਿਰਲਾ ਹੀ ਕੋਈ ਆਉਂਦਾ, ਕੁੜੀਆਂ ਹਰੇਕ ਵਾਰੀ ਨੰਬਰ 1 'ਤੇ ਆਉਂਦੀਆਂ ਨੇ। ਕਿਉਂ ਨਹੀਂ ਕੁੜੀਆਂ ਨੂੰ ਪੜ੍ਹਾ ਰਹੇ? IPS IAS ਬਣ ਸਕਦੀਆਂ ਨੇ ਕੁੜੀਆਂ ਬਾਈ ਆਪਣੀਆਂ, ਬਣੀਆਂ ਵੀ ਨੇ ਕਈ ਮਿਸਾਲ ਦੇ ਤੌਰ 'ਤੇ, ਖਿਡਾਰੀ ਬਹੁਤ ਨੇ ਆਪਣੀਆਂ ਕੁੜੀਆਂ, ਉਸ ਪਾਸੇ ਨੂੰ ਤੋਰੋ। ਬਸ ਬਾਹਰ ਦਾ ਬਈ ਛੋਟੀ ਕੰਟਰੀਆਂ 'ਚ ਨਾ ਭੇਜੋ, ਜੇ ਭੇਜੋ ਤਾਂ ਪੂਰੇ ਪੱਕੇ ਪੈਰੀ ਭੇਜੋ, ਤੁਹਾਨੂੰ ਪਤਾ ਹੋਵੇ ਸਾਡੀ ਕੁੜੀ ਕੀ ਕਰ ਰਹੀ ਆ।
ਵਿਦੇਸ਼ ਨਾ ਭੇਜੋ।
ਕੁੜੀ ਨੂੰ ਜਦੋਂ ਵੀਡੀਓ ਕਾਲ ਕਰੋ, ਉਹਨੂੰ ਬਿਪਤਾ ਨਾ ਪੈ ਜੇ ਮੈਂ ਹੁਣ ਦੱਸਾਂ ਕੀ, ਉਹ ਖੁਸ਼ੀ ਖੁਸ਼ੀ ਲਾਵੇ ਵੀ ਲੈ ਬਾਪੂ ਮੈਂ ਤਾਂ ਬਹੁਤ ਖੁਸ਼ੀ ਆ।
ਬਾਈ ਉੱਥੇ ਤੁਹਾਡੇ ਨਾਲ ਵੀ ਕੋਈ ਕੁੜੀਆਂ ਸੀਗੀਆਂ?
ਬਾਈ ਮੈਨੂੰ ਦੋ ਕੁੜੀਆਂ ਟੱਕਰੀਆਂ ਉੱਥੇ, ਤੇ ਤੁਸੀਂ ਯਕੀਨ ਕਰਿਓ ਮੇਰੀ ਜੇਬ ਦੇ ਵਿੱਚ 100 ਰਿੰਗੜ ਸੀਗਾ, ਮੈਂ 50 ਇੱਕ ਨੂੰ ਦੇ ਤੇ, 50 ਇੱਕ ਨੂੰ ਦੇ ਤੇ। ਮੈਂ ਕਿਹਾ ਭੈਣੇ ਮੇਰੇ ਕੋਲ ਇੰਨੇ ਕੀ ਨੇ।
ਉਹਨਾਂ ਨੇ ਆਪ ਬੀਤੀ ਦੱਸੀ ਤੁਹਾਨੂੰ?
ਬਾਈ ਹੁਣ ਮੈਂ ਕੈਮਰੇ ਅੱਗੇ ਕੀ ਦੱਸਾਂ, ਬਹੁਤ ਮਾੜਾ ਹਾਲ ਸੀ। ਉਹ ਕਹਿੰਦੇ ਜਿਹਦੇ ਕੋਲ ਅਸੀਂ ਰਹਿੰਦੀਆਂ ਨਾ, ਉਹ ਰਾਤ ਨੂੰ ਬੰਦੇ ਸੱਦ ਲੈਂਦਾ ਤੇ ਫਿਰ ਸਾਨੂੰ ਗਿਣਤੀ ਵੀ ਨਹੀਂ ਰਹਿੰਦੀ ਵੀ ਕਿੰਨੇ ਕੁ ਸਾਡੇ ਨਾਲ ਸੌਂਗੇ। ਇਹ ਮਲੇਸ਼ੀਆ ਦੇ ਹਾਲ ਨੇ ਬਾਈ। ਹੋ ਸਕਦਾ ਕਿੰਨੇ ਦੇਸ਼ ਨੇ, ਕਿੰਨੀਆਂ ਕੰਟਰੀਆਂ ਨੇ, ਤੇ ਉਸ ਮਲੇਸ਼ੀਆ ਦੇ ਵਿੱਚ ਇਹੋ ਜਿਹੀਆਂ ਕਿੰਨੀਆਂ ਕੁੜੀਆਂ ਹੋਣਗੀਆਂ। ਕਹਿੰਦੇ ਕੀ ਕਾਲਾ ਕੀ ਤਾਮਲ ਕੀ ਗੋਰਾ ਕੀ ਪੰਜਾਬੀ।
ਬਾਈ ਉਹ ਕੁੜੀਆਂ ਪੰਜਾਬਣ ਸੀ ਕਿ ਭਾਰਤੀ ਸੀ?
ਕੁੜੀਆਂ ਬਈ ਇੱਕ ਹਿਮਾਚਲ ਦੀ ਸੀ, ਇੱਕ ਪੰਜਾਬਣ ਸੀ, ਪਰ ਬੋਲਦੀ ਉਹ ਵੀ ਪੰਜਾਬੀ ਸੀ।
ਬਹੁਤ ਮਾੜਾ ਹਾਲ ਹੈ ਬਾਈ।
ਬਈ ਇਦੂ ਉੱਤੇ ਹੋਰ ਕੀ ਮਾੜਾ ਹਾਲ ਹੋ ਜੂ।
ਪੰਜਾਬ ਦੇ ਵਿੱਚ ਤਾਂ ਬਹੁਤ ਮਤਲਬ ਵਧੀਆ ਹਜੇ ਹਾਲਾਤ ਨੇ। ਕ੍ਰਾਈਮ, ਨਸ਼ਾ ਉੱਥੇ ਬਈ, ਆਈਸ ਜਿਹੜੀ ਆਪਾਂ ਚਿੱਟੇ ਨੂੰ ਇੱਥੇ ਆਪਾਂ ਚਿੱਟਾ ਕਹਿੰਦੇ ਨਾ, ਉੱਥੇ ਆਈਸ ਵਿਕਦੀ ਆ ਬਈ, ਤੇ ਐ ਮਤਲਬ ਪੈਰ ਪੈਰ 'ਤੇ ਵਿਕਦੀ ਆ ਸ਼ਰੇਆਮ, ਉੱਥੇ ਭਰ ਭਰ ਸੂਟੇ ਲੱਗਦੇ ਨੇ।
ਬਈ ਇਹੀ ਕਾਰਨ ਕਰਕੇ ਬੱਚੇ, ਨੌਜਵਾਨ ਕੁੜੀਆਂ ਇੱਥੋਂ ਠੀਕ ਠਾਕ ਜਾਂਦੀਆਂ ਨੇ, ਉੱਥੇ ਜਾ ਕੇ ਨਸ਼ੇੜੀ ਬਣ ਜਾਂਦੇ ਹੋਣਗੇ, ਪੁੱਠੇ ਸਿੱਧੇ ਕੰਮਾਂ 'ਚ ਪੈ ਜਾਂਦੇ ਹੋਣਗੇ।
ਬਾਈ ਮੈਂ ਹੁਣ ਤੈਨੂੰ ਕਿਹੜੇ ਹਾਲਾਤਾਂ 'ਚ ਸਮਝਾਵਾਂ, ਜਦੋਂ ਉਹਨਾਂ ਨਾਲ ਹੁਣ ਮੰਨ ਲਓ ਉਹ ਦੋ ਕੁੜੀਆਂ ਦਾ ਲੈ ਲਈਏ ਐਗਜ਼ਾਮਪਲ ਆਪਾਂ, ਉਹ ਕਹਿੰਦੇ ਸਾਨੂੰ ਗਿਣਤੀ ਭੁੱਲ ਜਾਂਦੀ ਆ, ਤੇ ਫਿਰ ਬਈ ਉਹ ਨਸ਼ਾ ਕਰਨਗੀਆਂ ਕਿ ਨਾ ਕਰਨਗੀਆਂ?
ਤੇ ਮਾਂ-ਬਾਪ ਤੋਂ ਇਹ ਚੀਜ਼ਾਂ ਲੁਕੋ ਕੇ ਰੱਖਦੀਆਂ ਨੇ।
ਬਈ ਡਰਦੀਆਂ ਨੇ, ਕਹਿੰਦੇ ਸਾਡੇ ਘਰੇ ਹੈ ਹੀ ਨਹੀਂ, ਸਾਡਾ ਘਰ ਵੇਚ ਕੇ ਘਰਦਿਆਂ ਨੇ ਭੇਜਿਆ, ਕਿਰਾਏ 'ਤੇ ਰਹਿ ਰਹੇ ਨੇ, ਸਾਡੇ ਕੋਲ ਕੋਈ ਹੋਰ ਹੱਲ ਹੀ ਨਹੀਂ। ਉਹ ਬੰਦਾ ਉਹਨਾਂ ਦੀ ਕਮਾਈ ਦੇ ਉੱਤੇ ਆਪ ਵੀ ਐਸ਼ ਕਰ ਰਿਹਾ, ਫਿਰ ਉਹਨਾਂ ਨੂੰ ਵੀ ਪੈਸੇ ਦੇ ਰਿਹਾ ਥੋੜ੍ਹੇ ਬਹੁਤ, ਉਹ ਘਰੇ ਪਾ ਰਹੀਆਂ ਨੇ, ਆਪ ਫਿਰ ਉਵੇਂ ਦੀ ਉਵੇਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੀਆਂ ਨੇ ਬਈ। ਕੋਈ ਅੱਕ ਕੇ ਖੁਦਕੁਸ਼ੀਆਂ ਕਰ ਰਹੀਆਂ ਨੇ, ਕੋਈ ਕੀ ਕਰ ਰਹੀਆਂ ਨੇ ਵਿਚਾਰੀਆਂ। ਮੈਂ ਕਹਿੰਦਾ ਮੈਂ ਬੰਦਾ ਹੋ ਕੇ ਉੱਥੇ ਇਹੋ ਜਿਹਾ ਕੁਛ ਝੱਲਿਆ, ਕੁੜੀਆਂ ਦਾ ਤਾਂ ਬਹੁਤ ਔਖਾ ਵੀਰੇ। ਕੁੜੀਆਂ ਬਸ ਇਹੀ ਕਹਿ ਸਕਦੇ ਹਾਂ ਵੀ ਬਾਬੇ ਨਾਨਕ ਨੇ ਹੱਥ ਦੇ ਕੇ ਦੁਨੀਆ ਰੱਖੀ ਹੋਈ ਆ, ਨਹੀਂ ਤਾਂ ਦੁਨੀਆ ਸਭ ਕੁਛ ਫਨਾਹ ਹੋਇਆ ਪਿਆ ਬਈ।